talwandisabo ਦੇ ਪਿੰਡ ਭਗਵਾਨਪੁਰਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਇੱਕ ਸਤੋਹਾ ਬ੍ਰਾਂਚ ਦਾ ਰਜਵਾਹਾ ਲੰਘਦਾ, ਜਿਸ ਦੇ ਵਿੱਚ ਪਾੜ ਪੈਣ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ। ਸਬ ਡਿਵੀਜ਼ਨ talwandisabo ਦੇ ਪਿੰਡ ਭਗਵਾਨਪੁਰਾ ਵਿਖੇ ਕਰੀਬ ਸੌ ਫੁੱਟ ਦੇ ਨੇੜੇ ਇਸ ਰਜਵਾਹੇ ਦੇ ਵਿੱਚ ਪਾੜ ਪੈਣ ਦੇ ਨਾਲ ਕਿਸਾਨਾਂ ਦੀਆਂ ਝੋਨੇ ਦੀ, ਮੂੰਗੀ ਦੀ ਅਤੇ ਮੱਕੀ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਨੇ। ਕਿਸਾਨਾਂ ਨੇ ਆਪਣੀਆਂ ਫਸਲਾਂ ਦਾ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਮੌਕੇ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਕੀ ਕਹਿੰਦੇ ਨੇ, ਆਓ ਦਿਖਾਉਂਦੇ ਅੱਜ ਦੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹੈ ਵਿਕਰਮ ਸਿੰਘ।
ਕੀ ਕਹਿਣਾ ਚਾਹੋਗੇ, ਕੀ ਕਾਰਨ ਬਣਦੇ ਜਿਹੜਾ ਨੁਕਸਾਨ ਹੋਇਆ ਹੈ?
ਐਕਚੁਅਲੀ ਇੱਥੇ ਨਾ ਆਪਣਾ ਮੋਗਾ ਹੈ ਜੀ, ਤਰਵੰਜਾ ਪੰਜ ਸੌ ਐਲ ਭਗਵਾਨਪੁਰਾ ਪਿੰਡ ਦਾ, ਤੇ ਕਿਤੇ ਆਪਣਾ ਉਹਦੇ ਨਾਲ ਹੀ ਕਿਤੇ ਲੀਕੇਜ ਹੋ ਰਹੀ ਸੀ ਤੇ ਉਹਦੇ ਕਾਰਨ ਲੀਕੇਜ ਤੋਂ ਪਾਣੀ ਤਰ ਗਿਆ ਤੇ ਆਪਣਾ ਇਹ ਨੱਕਾ ਹੋ ਗਿਆ ਜੀ। ਬੀਤੀ ਰਾਤ ਆਪਣਾ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ, ਕੋਈ ਇਸ ਤਰ੍ਹਾਂ ਪਾਣੀ ਓਵਰਫਲੋ ਨਹੀਂ ਚੱਲਿਆ ਜੀ ਕਿ ਆਪਾਂ ਕਹੀਏ ਕਿ ਪਿੱਛੋਂ ਅੱਗੇ ਡਾਫ ਲੱਗੀ ਜਾਂ ਨਾ ਕੋਈ ਇੱਥੇ ਪੁਲ ਹੈ ਤੇ ਆਪਣਾ ਡਾਫ ਲੱਗ ਕੇ ਪਾਣੀ ਓਵਰਫਲੋ ਹੋ ਕੇ ਉੱਪਰੋਂ ਤਰ ਗਿਆ ਹੋਵੇ। ਬਸ ਵਿੱਚੋਂ ਆਪਣੇ ਮੋਗੇ ਨਾਲ ਹੀ ਕਿਤੇ ਲੀਕੇਜ ਰਹਿ ਗਈ ਹੋਵੇ, ਉੱਥੋਂ ਤਰ ਗਿਆ ਜੀ, ਉਹਦੇ ਕਰਕੇ ਨੱਕਾ ਹੋ ਗਿਆ ਜੀ। ਤੇ ਸੁਬਾਹ ਇੱਥੇ ਸੁਬਾਹ ਸਾਡੇ ਤੋਂ ਸਾਢੇ ਪੰਜ ਵਜੇ ਫੋਨ ਆ ਗਿਆ ਸੀਗਾ ਜੀ।
ਉਪਰਾਲੇ ਕੀਤੇ ਜਾ ਰਹੇ ਬੰਦ ਕਰਨ?
ਉਸੇ ਟਾਈਮ ਆਪਣੇ ਐਸਡੀਓ ਸਾਹਿਬ ਨੂੰ ਇਨਫੋਰਮ ਕਰਤਾ ਸੀਗਾ ਤੇ ਉਸੇ ਟਾਈਮ ਆਪਣਾ ਸਰਦਾ ਸਿੰਘ ਵਾਲੇ ਹੈੱਡ ਤੋਂ ਆਪਣਾ ਨਿਲ ਕਰਤਾ ਸੀਗਾ। ਉਹਨੂੰ ਤਕਰੀਬਨ ਪੰਜ ਛੇ ਘੰਟੇ ਲੱਗਦੇ ਜੀ ਅਸਰ ਆਉਣ ਤੇ। ਜੇ ਆਪਾਂ ਛੇ ਵਜੇ ਵੀ ਮੰਨੀਏ ਫਿਰ ਬਾਰਾਂ ਵਜੇ ਤੱਕ ਅਸਰ ਆਏਗਾ ਜੀ ਇੱਥੇ। ਆਪਣੇ ਬਾਰਾਂ ਵਜੇ ਤੱਕ ਨਿਲ ਹੋ ਜਾਏਗਾ ਤੇ ਆਪਣੇ ਠੇਕੇਦਾਰ ਅਸੀਂ ਠੇਕੇਦਾਰ ਏਜੰਸੀ ਲਵਾ ਕੇ ਫਿਰ ਬੰਦ ਕਰਾ ਰਹੇ ਹਾਂ ਤੇ ਠੇਕੇਦਾਰ ਆਪਣੇ ਪਹੁੰਚ ਚੁੱਕੇ ਨੇ ਇੱਥੇ ਤੇ ਆਪਣੇ ਉਪਰਾਲੇ ਕਰੀ ਜਾਂਦੇ ਨੇ। ਗੱਟੇ ਗੁੱਟੇ ਆ ਗਏ ਆਪਣੇ ਕੋਲ ਤੇ ਆਪਣਾ ਮਿੱਟੀ ਦਾ ਪ੍ਰਬੰਧ ਹੋ ਰਿਹਾ ਜੀ ਤੇ ਜੇਸੀਬੀ ਹੋ ਰਹੀ ਹੈ ਜੀ। ਜਲਦੀ ਤੋਂ ਜਲਦੀ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਕੀ ਨਾਮ ਹੈ?
ਸ਼ਮਸ਼ੇਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਇਹ ਹੈ ਜੀ, ਬਾਰਿਸ਼ ਆ ਗਈ ਜੀ, ਬਾਰਿਸ਼ ਕਰਕੇ ਜੀ ਬਸ ਮੋਗੇ ਬੰਦ ਹੋ ਗਏ ਜੀ ਤੇ ਸੂਆ ਟੁੱਟ ਗਿਆ ਜੀ। ਇਸ ਕਾਰਨ ਬਸ ਇਹੀ ਕਾਰਨ ਆ ਜੀ। ਹੁਣ ਬਸ ਆ ਤੋਂ ਛੇਤੀ ਛੇਤੀ ਬੰਦ ਕੀਤਾ ਜਾਵੇ ਜੀ। ਕਿੰਨਾ ਵੀ ਨੁਕਸਾਨ ਸੌ ਏਕੜ ਦਾ ਹੋ ਗਿਆ ਜੀ ਸਾਡੇ।
ਕੀ ਨੁਕਸਾਨ ਕਿੰਨਾ ਕੁ ਹੋਇਆ ਹੈ?
ਲਾ ਲਓ ਮੂੰਗੀ ਸੀ, ਮੱਕੀ ਸੀਗੀ, ਝੋਨਾ ਸੀਗਾ ਜੀ, ਨਰਮਾ ਸੀ, ਗਵਾਰਾ ਸੀ। ਵੀ ਹਜੇ ਵੀ ਹੋਈ ਜਾਂਦਾ ਜੀ ਨੁਕਸਾਨ, ਬਸ ਛੇਤੀ ਛੇਤੀ ਬੰਦ ਕੀਤਾ ਜਾਵੇ।
ਕੋਈ ਅਧਿਕਾਰੀ ਆਏ ਕੋਈ ਸਾਰ ਲਈ ਕਿਸੇ ਨੇ?
ਹਾਂ ਜੀ, ਆ ਗਏ ਜੀ, ਹੁਣ ਆਏ ਜੀ ਮੁੰਡੇ ਆ ਗਏ ਜੀ। ਮੇਰੀ ਮਹਿਕਮਾ ਕਰ ਦੇਣਗੇ, ਠੀਕ ਆ। ਬਸ ਇਹ ਬੰਦ ਹੋ ਗਏ ਜੀ, ਬਹੁਤ ਆਪਣੇ ਘਾਰੇ ਪੈ ਗਏ ਜੀ। ਹੁਣ ਲਾ ਲਓ ਕਿੱਲੇ ਕਿੱਲੇ ਦੋ ਦੋ ਕਿੱਲੇ ਤਾਂ ਉਹ ਹੀ ਅੱਟਿਆ ਗਿਆ ਜੀ।
ਅੱਜ ਕੀ ਨਾਮ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ, ਕਿਸ ਤਰ੍ਹਾਂ ਨੁਕਸਾਨ ਹੋਇਆ?
ਨੁਕਸਾਨ ਤਾਂ ਇਹ ਮੰਨ ਕੇ ਚੱਲੋ ਵੀ ਬਾਰਿਸ਼ਾਂ ਦਾ ਕਰਕੇ ਪਾਣੀ ਜ਼ਿਆਦਾ ਹੋ ਗਿਆ ਜੀ, ਤੇ ਇਹਦੇ ਵਿੱਚ ਬਾਰਿਸ਼ ਪੈਣ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਤੁਹਾਨੂੰ ਹੋ ਗਿਆ। ਇਹਦਾ ਨੁਕਸਾਨ ਹੋਣ ਨਾਲ ਸਾਡੀ ਘੱਟ ਤੋਂ ਘੱਟ ਸੌ ਏਕੜ ਦੀ ਫਸਲ ਖਰਾਬ ਹੋ ਗਈ।
ਕੀ ਕੀ ਬੀਜਿਆ ਸੀ ਤੇ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ?
ਇੱਥੇ ਬੀਜਿਆ ਜੀ ਅਸੀਂ ਝੋਨਾ ਲਾਇਆ ਸੀਗਾ ਜੀ, ਮੂੰਗੀ ਸੀਗੀ, ਮੱਕੀ ਸੀਗੀ ਜੀ, ਨਰਮਾ ਸੀਗਾ ਜੀ। ਚਾਰ ਪੰਜ ਫਸਲਾਂ ਸੀਗੀਆਂ, ਚਾਰੇ ਪੰਜ ਫਸਲਾਂ ਤਬਾਹ ਹੋ ਗਈਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਪ੍ਰਸ਼ਾਸਨ ਤੇ ਇਹ ਵੀ ਸਾਨੂੰ ਜ- ਇਹਦਾ ਖਰਾਬ ਫਲ ਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ, ਸਾਡੀ ਸਹਾਇਤਾ ਕੀਤੀ ਜਾਵੇ ਜੀ। ਬਾਕੀ ਅਸੀਂ ਇਹ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ, ਪਾਣੀ ਰੋਕਿਆ ਜਾਵੇ।
ਕੋਈ ਅਧਿਕਾਰੀ ਆਏ, ਕੋਈ ਹਾਲ ਚਾਲ ਪੁੱਛਿਆ?
ਅਧਿਕਾਰੀ ਸਾਡੇ ਕੋਲੇ ਜਦੋਂ ਤੜਕੇ ਸੁਬਾਹ ਅਸੀਂ ਫੋਨ ਕੀਤਾ, ਕੱਲੇ ਸਾਡੇ ਕੋਲੇ ਨਹਿਰੀ ਮਹਿਕਮੇ ਜੇਈ ਹੈ ਜੀ ਵਿਕਰਮ ਮੌੜ ਤੋਂ, ਉਹ ਸਾਡੇ ਕੋਲੇ ਪਹੁੰਚੇ, ਬਾਕੀ ਸਾਡੇ ਕੋਲੇ ਹੋਰ ਕੋਈ ਅਧਿਕਾਰੀ ਨਹੀਂ ਪਹੁੰਚੇ ਜੀ।
ਕੋਈ ਹੱਲ ਕਰਨ ਲੱਗੇ, ਬੰਦ ਕਰਨ ਦਾ ਕੋਈ ਉਪਰਾਲਾ?
ਹੱਲ ਹੁਣ ਆਇਆ ਜੀ ਇਸ ਟਾਈਮ, ਹੁਣ ਠੇਕੇਦਾਰ ਸਾਹਿਬ ਵੀ ਆਏ ਆ, ਬਾਕੀ ਹੋਰ ਵੀ ਆਏ ਆ, ਹੁਣ ਸ਼ੁਰੂ ਕਰਨ ਲੱਗ ਰਹੇ ਆ ਜੀ।
ਕੇ ਰੱਖ ਦੋ ਹੀ ਗਏ ਦੀ
ਤੇ ਤੁਹਾਡੇ ਵਾਹਣ ਵੀ ਇੱਧਰ ਆਉਂਦੇ ਆ?
ਹੈ ਨਾ, ਆਪਣਾ ਬਾਣ ਆਪਣਾ ਦਾ ਹੀ ਘਰ ਉਧਰ ਹੈਗਾ ਆ, ਮੁੰਡੇ ਦਾ ਬਾਣ ਆਈ ਆ।
ਤੁਹਾਡੇ ਵਾਹਣ ਆਉਂਦੇ ਭਗਵਾਨਪੁਰੇ ਦਾ? ਨਹੀਂ, ਇਹ ਇਹ ਭਗਵਾਨਪੁਰੇ ਨਾਲ ਅੱਗੇ ਜਾ ਕੇ।
ਹਾਂ, ਭਗਵਾਨਪੁਰੇ ਰਾਹ ਜਿਹੜਾ ਜਿੰਨਾ।
ਹਾਂ।
ਇਹ ਆਪਣੇ ਜਈ ਸਾਹਿਬ ਮੌਕੇ ਤੇ ਹੈ। ਹਾਂਜੀ, ਤੇ ਉਹਨਾਂ ਵਿੱਚ ਤਾਂ ਦੱਸ ਦਿਓ ਕਿ ਬੰਦਾ ਹੈਗਾ ਮੌਕੇ ਤੇ ਆਇਆ, ਇਹ ਪੱਤਰਕਾਰ ਆ ਨਾ।
ਅੱਛਾ ਅੱਛਾ।